गवर्नमेंट साल कढिया उहो पेदार काने पहुे ਵਾਲਾ ਮੈਨੰਟੇ ਦੀ ਚਲੰਦਰ ਬੈਂਕ ਦਾ ਡਰਾਈਵ ਕਰੇ ਜੇ ਕੋਈ ਮਾਰ ਕੇ ਦੇ ਹੋ ਗਿਆ ਆਪਾਂ ਤੋਂ ਆ ਗਿਆ ਨਾ ਇਹ ਫਾਈਨੋ ਨਾਲਾ ਦਾ ਸਾਰਾ ਬਰੇਕ ਮਾਰ ਦੇ ਸਾਰੀ ਉਹ ਤਾਂ ਲੱਗਦੀ ਕਿ ਕਿਸੇ ਨੇ ਦੋਸ਼ ਤੋਂ ਇਹਨਾਂ ਨੂੰ ਦਿੱਤਾ ਪਰ ਇਹ ਯਾਦ ਵਾਲੀ ਗੱਲ ਇਹ ਹੈ ਜੀ ਇਹ ਤਾਂ ਨਹੀਂ ਉਹ ਨਾਲਾ ਕਹਿ ਚੋ ਬਣਵਾਣਾ ਚਾਹੀਦਾ ਉਹ ਭਾਂ ਜੋ ਆਏ ਲੰਗ ਤੋਂ ਪਾਇਆ ਨਾ ਵਾਲਾ तू तो तो आ एक बहुत ही नया हट आके यार मुसाफिर ऐसे लेवा आ हां सही तेरी एसी टाइम है तू भी उससे के चलता होगी प्रो करावा जान बदरिया पे आ जा कहां के ठीक है ओ तेरी ये नंबर कैमरे के 77 और ई की वाली इतनी अच्छी जोड़ी क्वालिटी ਭਾਜੀ ਆ ਹਾਚਕ ਦਾ ਹੱਸੀਗਾ ਇਹ ਸਰ ਸਿਰੇ ਦੇ ਬਿਲਕੁਲ ਸੜਕ ਦੇ ਬਿਲਕੁਲ ਸਿਰੇ ਦੇ ਨਾਲ ਆ ਪਟਾ ਤੁਹਾਡਾ ਨਾਮ ਕੀ ਭਾਜੀ ਮੇਰਾ ਨਾਮ ਬਰਿੰਦਰ ਸਿੰਘ ਬਾਬਾ ਜੀ ਕਿਹੜੀ ਜਗ੍ਹਾ ਭਾਜੀ ਰਹਿੰਦੇ ਆਪਾ ਇਹ ਆਦਮਬਾਲ ਪਿੰਡ ਆ ਜੀ ਇਹ ਹਾਦਸਾ ਵੀ ਆਦਮਬਾਲੀ ਹੋਇਆ ਹੈ ਹਾਂ ਜੀ ਹਾਂ ਜੀ ਹੁਣੇ ਹੋਇਆ ਹੀ ਆ ਜਸਟ ਕੀ ਗੱਲ ਕੀ ਹੋਈ ਕਿਸ ਤਰ੍ਹਾਂ ਕੋਈ ਸਾਹਮਣੇ ਆਇਆ ਜਾਂ ਕੀ ਕਿੱਦਾਂ ਹੋਇਆ ਜੀ ਇਹ ਸਰ ਸਾਹਮਣੇ ਨਹੀਂ ਮੇਰੇ ਕੋਲ ਸ਼ੈੱਟ ਡਰਾਈਵਰ ਨੂੰ ਝੋਕ ਆ ਗਈ ਆ ਤੇ ਇੱਕਦਮ ਚਿੰਤਪੁਰਨੀ ਤੋਂ ਆ ਰਿਹਾ ਸੀ ਮੇਰੇ ਖਿਆਲ ਅੱਛਾ ਜੀ ਉਧਰੋਂ ਆਇਆ ਉੱਥੋਂ ਇੱਥੋਂ ਆ ਕੇ ਬਸ ਸਿੱਧੇ ਹੀ ਆ ਕੇ ਨਾਲੇ ਤੇ ਬੱਜਿਆ ਅੱਛਾ ਜੀ ਜਦੋਂ ਨਾਲੇ ਦਾ ਵੀ ਇਹ ਬਹੁਤ ਕੰਮ ਖਰਾਬ ਆ ਜੀ ਕਾਫੀ ਟਾਈਮ ਤੋਂ ਨਾਲਾ ਜਿਹੜਾ ਇਹ ਸੜਕ ਦੇ ਬਿਲਕੁਲ ਨਾਲ ਹੀ ਆ ਜੀ ਇਹਨੂੰ ਕੋਈ ਵੀ ਸੇਫਟੀ ਹੈ ਨਹੀਂ ਕੋਈ ਵੀ ਚੀਜ਼ ਦੀ ਸੜਕ ਵੀ ਥੋੜੀ ਖੁਰ ਗਈ ਲੱਗਦੀ ਸਾਈਡ ਤੋਂ ਹਾਂ ਉਹ ਜਦੋਂ ਜੀ ਸੀ ਬੀ ਆਈ ਸੀ ਉਹਨੇ ਸਾਫ ਸੋਭ ਕੀਤਾ ਹੋਏ ਇਦਾਂ ਹੀ ਛੱਡ ਗਏ ਉਹ ਅੱਛਾ ਜੀ ਤੇ ਉਹ ਉਧਰ ਵੀ ਇੱਕ ਦਿਨ ਬੰਦਾ ਡਿਗਿਆ ਅੱਛਾ ਜੀ ਉਹ ਵੀ ਬੰਦੇ ਮੋਟਰਸਾਈਕਲ ਦੇ ਜਿਵੇਂ ਸਾਰੇ ਉਹ ਇਹ ਪੁੱਜ ਗਿਆ ਨਾਲੇ ਮੈਨੂੰ ਲੱਗਦਾ ਵੀ ਤਕਰੀਬਨ ਇਹ ਆਇਦਨ ਹਾਦਸੇ ਸੁਣਨ ਚ ਆਇਆ ਵੀ ਹੋ ਰਿਹਾ ਹੁੰਦੇ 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 ਸਰ ਵਾਲੇ ਦਾ ਬਹੁਤ ਕੰਮ ਖਰਾਬ ਆ ਸੁਣਨ ਚ ਆਇਆ ਵੀ ਅਕਸਰ ਇਹ ਹਾਦਸੇ ਆਇਦਨ ਹੁੰਦੇ ਰਹਿੰਦੇ ਆ ਹਾਂਜੀ ਹਾਂਜੀ ਤੇ ਇਹ ਕੋਈ ਇਹਦੇ ਬਾਰੇ ਕੋਈ ਪ੍ਰਬੰਧ ਜਾਂ ਕੋਈ ਲਿਖਤੀ ਜਾਂ ਕੋਈ ਇਸ ਤਰ੍ਹਾਂ ਇਹ ਤਾਂ ਜੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਹਾਂ ਇਹ ਮਾੜਾ ਮੋਟਾ ਇਹਨਾਂ ਦਾ ਦੇਖਣਾ ਪਹਿਲਾਂ ਵੀ ਹਾਦਸੇ ਹੁੰਦੇ ਰਹਿੰਦੇ ਹੁੰਦੇ ਹੁੰਦੇ ਸੀ ਇਹ ਤਾਂ ਲਗਾਤਾਰ ਹੀ ਹੁੰਦੇ ਆ ਠੀਕ ਹੈ ਜੀ ਹੁਣ ਇਹ ਜਿਹੜਾ ਕਿਹੜੀ ਗੱਡੀ ਕੱਡੀ ਸੀਗੀ ਪਾਜੀ ਇਹ ਗੱਡੀ ਹਿਸ਼ਾਰਪੁਰ ਦਾ ਨੰਬਰ ਆ ਜੀ ਅੱਛਾ ਜੀ ਮੇਰਾ ਟਾਟ ਅੱਛਾ ਜੀ ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ ਜੀ ਨਹੀਂ ਨਹੀਂ ਬਚਾਅ ਹੋ ਗਿਆ ਬੰਦਿਆਂ ਦਾ ਜੀ ਠੀਕ ਹੈ ਜੀ ਗੱਡੀ ਕਾਫੀ ਪੂਰੀ ਤਰ੍ਹਾਂ ਡਿੱਗੀ ਹੈ ਹਾਂਜੀ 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 ਗੱਡੀ ਬਚਾਅ ਹੋ ਗਿਆ ਬਹੁਤ ਜ਼ੋਰ ਦੀ ਵੱਜੇ ਬੰਦੇ ਕਿੰਨੇ ਕੁ ਵਜੇ ਇਹ ਹੋਇਆ ਜੀ ਹਾਦਸਾ ਜਸਟ ਮੇਰੇ ਖਿਆਲ 10 ਕੁ ਮਿੰਟ ਹੀ ਹੋਏ ਆ ਸਵੇਰ ਦਾ ਪੌਣੇ 8 ਵਜੇ ਤੜਕੇ ਪੌਣ ਗਿਆ ਠੀਕ ਠੀਕ ਹਾਂਜੀ ਹਾਂਜੀ ਕਿੰਨੇ ਸਵਾਰ ਸੀ ਕੋਈ ਦੇਖਿਆ ਤੁਸੀਂ ਗੱਡੀ 'ਚ ਇਹ ਚਾਰ ਜਣੇ ਸੀ ਮੇਰੇ ਖਿਆਲ ਠੀਕ ਜੀ ਬਲ ਕੀ ਨਾਮ ਆ ਜੀ ਮੇਰਾ ਨਾਮ ਯਸ਼ਪਾਲਾ ਜੀ ਯਸ਼ਪਾਲ ਜੀ ਕਿਹੜਾ ਪਿੰਡ ਆ ਤੇ ਕਦੋਂ ਹਾਸ ਹੋਇਆ ਜੀ ਇਹ ਸਾਨੂੰ ਹੋਇਆ ਜੀ ਔਰ ਘੱਟੋ ਘੱਟ ਤਕਰੀਬਨ ਅੱਧਾ ਘੰਟਾ ਪਹਿਲਾਂ ਹੋਇਆ ਸੀ ਅਸੀਂ ਸਾਹਮਣੇ ਖੜੇ ਸੀ ਔਰ ਦੁਕਾਨ ਦੇ ਇਹ ਤੋਂ ਦੇਖਾ ਸਾਹਮਣੇ ਹੋਇਆ ਜੀ ਸਾਡੇ ਅੱਖਾਂ ਸਾਹਮਣੇ ਹੋਇਆ ਜੀ ਅੱਛਾ ਜੀ ਕਿਦਾਂ ਕੀ ਮਾਰੇ ਪਿੱਛੋਂ ਗੱਡੀ ਆ ਰਹੀ ਆ ਅੱਛਾ ਜੀ ਸਾਡ ਕਲੀ ਸਪੀਡ ਕਿਉਂ ਹੋ ਗਈ ਅੱਛਾ ਜੀ ਇਹ ਚਲਦੀ ਚਲਦੀ ਜਾਣੀ ਕਿ ਆਈ ਆ ਤਾਂ ਕੋਈ ਨਹੀਂ ਸਾਦੀ ਰੋਡ ਆ ਅੱਛਾ ਜੀ ਉੱਥੋਂ ਕੋਈ ਜਾਣੀ ਕਿ ਲੱਗਾ ਮੂਹਰੇ ਗੱਡੀ ਆਈ ਆ ਇੱਕਦਲੇ ਪਾਸੋਂ ਅੱਛਾ ਜੀ ਤਾਂ ਬਸ ਇਹਦਾ ਝੱਪਕੀ ਜੀ ਇਹ ਨਹਿਰੇ ਆ ਜੀ ਇਹ ਤਾਂ ਕਈ ਹੋਏ ਅੱਗੇ ਵੀ ਹੋਏ ਆ ਕਿਉਂਕਿ ਡਰਾਈਵਰ ਪਛਲਾ ਪੰਜਵਾ ਵੀ ਨਾਲਾ ਜੈ ਕੀ ਹੈਗੀ ਇਹ ਨਿਆ ਹੈ ਤਾਂ ਨਾਲਾ ਆ ਜੀ ਇਹ ਜੀ ਪਿੰਡ ਦਾ ਸਾਰੇ ਪਿੰਡ ਦਾ ਪਿੱਛੋਂ ਪਾਣੀ ਆ ਰਿਹਾ ਪੂਰਾ ਕਾਫੀ ਵੱਡਾ ਨਾਲ ਆਇਆ ਇਹ ਇਹ ਕਾਫੀ ਵੱਡਾ ਪਹਿਲਾਂ ਤਾਂ ਨਾਲੀ ਜੈ ਸੀ ਹੁਣ ਇਹ ਪਟ ਪਟ ਕੇ ਇੱਥੇ ਆਪਣੀਆਂ ਆਉਂਦੀਆਂ ਜਾਂਦੀਆਂ ਸਰਕਾਰਾਂ ਛੱਡ ਜਾਂਦੀਆਂ ਹੂੰ ਤੇ ਬਾਅਦ ਦੇ ਵਿੱਚ ਕੋਈ ਪੁੱਛਦਾ ਨਹੀਂਗਾ ਜੀ ਕਿਤੇ ਆਉਂਦਾ ਕਿਸੇ ਮੰਤਰੀ ਨੰਗਣਾ ਹੋਵੇ ਤਾਂ ਉਹ ਆ ਕੇ ਸੁਭਾ ਸੁਭਾਈ ਕਰ ਦਿੰਦਾ ਅੱਛਾ ਜੀ ਹੁਣ ਤੁਸੀਂ ਆਪਣੀ ਸੁਭਾਵਨਾ ਲਾ ਦੋ ਕਿ ਇੱਥੇ ਜਦੋਂ ਵੀ ਮਾਤਾ ਦੇ ਜਨਤਬੰਨੀ ਮਾਦਰਾ ਹੈ ਕਰੋੜਾ ਹੂੰ ਇੱਥੇ तकरीबन ਇੰਨਾ ਗਰਸ਼ ਲੈਂਦਾ ਹੂੰ ਕਿ ਹਰ ਇੱਕ ਨੂੰ ਪਤਾ ਸਾਰਾ ਮੰਤਰੀ ਲੰਗਦਾ ਕਿਸੇ ਦੀ ਅੱਖਾਂ ਵਿੱਚ ਨਹੀਂ ਆਇਆ ਪਰ ਚੱਲਦਾ ਕਿ ਨਾਲਾ ਠੀਕ ਕਰਵਾ ਲਈ ਹੈ ਨਾ ਜੀ ਅੱਗੇ ਥੋਬੀ ਘਟੋਂ ਨੂੰ ਡੋੜ ਜਾਂਦਾ ਤੇ ਹਾਰਪਨ ਨੂੰ ਜਾਂਦਾ ਨੈਸ਼ਨਲ ਹਾਈਵੇ ਹੈ ਨੈਸ਼ਨਲ ਹਾਈਵੇ ਹੈ ਇੱਥੇ ਕਿਸੇ ਦਾ ਆ ਦੇਖ ਲਓ ਕਿ ਕਟੋ-ਕਟ 1 ਕਿਲੋਮੀਟਰ ਦਾ ਨਾਲਾ ਮੋਰੇ ਦੁਕਾਨਾਂ ਵਾਲਿਆਂ ਨੇ ਮੰਧਿਆ ਪਿਆ ਹਾ ਪਾਣੀ ਲੰਘ ਨਹੀਂ ਰਿਹਾ ਕਿਸ ਪਾਸੇ ਨੂੰ ਇਹ ਨਾਲੇ ਕਰਕੇ ਹੋਇਆ ਮੇਨ ਨਾਲੇ ਮੇਨ ਨਾਲੇ ਨਾਲੇ ਕਰਕੇ ਹੋਇਆ ਜੀ ਤੇ ਇਹ ਆਪਾਂ ਦੇਖਿਆ ਮੌਕੇ ਤੇ ਆ ਕੇ ਵੀ ਇੱਕ ਪਾਸੇ ਤੋਂ ਨਾਲਾ ਕੋਰ ਮੇ ਗਿਆ ਸੜਕਾਂ ਦੀ ਕੰਮੀ ਖੁਰ ਗਈ ਆ ਸੜਕੀ ਖੋਲ ਰਹੀ ਆ ਜੀ ਬਹੁਤ ਸੜਕਾਂ ਦੇ ਖੋ ਆ ਦੇਖੋ ਹਾਂ ਹਾਂ ਕਿੱਦਾਂ ਖੋਲਦੇ ਪਾਉਂਦੇ ਯਾਰ ਇਹ ਡਰਾਈਵਰ ਤਾਂ ਪੂਜਾਨ ਬਜਾਉਂਦੇ ਆ ਹਾਂ ਅਜੇ ਇਹ ਰੱਖੀਦਾ ਜਦੋਂ ਧੁੰਦ ਪਈ ਸੀ ਅਸੀਂ ਇੱਟਾ ਰਖਿਆ ਸੀ ਇ ਕਿਹੜਾ ਪਿੰਡ ਕਿਹੜਾ ਪੈ ਗਿਆ ਜੀ ਟਿੰਡਾ ਦਾ ਮਾਲ ਆ ਆਨ ਬਸ ਸੁਣਿਆ ਹਿਸ਼ਾਰਪੁਰ ਦੇ 5 ਕਿਲੋਮੀਟਰ ਮਾਹੌਲ ਫਿਰਦੇ ਇੱਥੇ ਹੁੰਦਾ ਹੀ ਰਹਿੰਦੇ ਆ ਹੁੰਦਾ ਹੀ ਰਹਿੰਦੇ ਨੀਨੇ ਜਿੱਕ ਤੋ ਡਿਗਰੀ ਨੰਦੀ ਗੱਡੀ ਬੁੱਢੀ ਫੋਟੋ ਟੇਪ ਆ ਜਾਂ ਗੱਡੀ ਦੇ ਅੰਦਰਾਂ ਦੇ ਵਿੱਚ ਤਾਂ ਅਸੀਂ ਆਪੂ ਖੜੇ ਹੋਊਂਗੇ ਗੱਡੀਆਂ ਦੇ ਨਾਲ ਅੱਛਾ ਜੀ ਐਨੀ ਢੰਡ ਸੀ ਕਿਉਂਕਿ ਕਿਸੇ ਦੀ ਜਾਨ ਬਾਜ਼ੇ ਜਦੋਂ ਰਾਤ ਨੂੰ ਤੁਸੀਂ ਖੜੇ ਹੋ ਕੇ ਇੱਥੇ ਸਿਵਾ ਨਮਾਉਂਦੇ ਰਹੇ ਸਿਵਾ ਨਮਾਉਂਦੇ ਕਿਤੇ ਵਿੱਚ ਡਿੱਗ ਨਾ ਜਾਵੇ ਡਿੱਗ ਨਾ ਜਾਵੇ ਤੇ ਇੱਥੇ ਥੋੜਾ ਜਿਹਾ ਕਾਰ ਹੋਇਆ ਨਾ ਰੋਡ ਥੋੜੀ ਜੀ ਟੇਢੀ ਹਲਕੀ ਜੀ ਹੈਗੀ ਆ ਉਹਦੇ ਕਰਕੇ ਨਾਲੇ ਦਾ ਨਹੀਂ ਪਤਾ ਲੱਗਦਾ ਨਾਲੇ ਦਾ ਪਤਾ ਨਹੀਂ ਲੱਗਦਾ ਕਿ ਸਵਾਈ ਸਵਾਈ ਆ ਦੇਖੋ ਅੱਛਾ ਜੀ ਨਾ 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 ਸਾਫ ਹੋ ਗਈ ਇੱਕ ਗੱਡੀ ਕਿਹੜੀ ਸੀਗੀ ਭਾਜੀ ਇਹ ਇਹ ਗੱਡੀ ਹਿਸ਼ਾਰਪੁਰ ਲਈ ਆ ਰਹੀ ਟੀਵੀ ਜੀ ਉਹ ਨੁਕਸਾਨ ਉਹਦਾ ਜਾਨੀ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜਾਨ ਬਚ ਗਈ 에어ਬੈਗ ਖੁੱਲ ਗਿਆ ਗੱਡੀ ਦੇ ਹਾਂ ਜੀ ਬਾਕੀ ਇਹ ਸਾਰਾ ਹੀ ਜੋ ਵੀ ਇਹ ਗੱਡੀ ਤੁਹਾਡੇ ਸਾਹਮਣੇ ਆ ਜਾਨੀ ਨਾ ਹੀ ਸ਼ੁਕਰ ਕਰਦੇ ਪਰਮਾਤਮਾ ਦਾ ਕਿ ਇਹ ਜਾਨ ਬਚ ਕੇ ਕਿਸੇ ਦਾ ਡੇਰ ਝੋਟ ਨਹੀਂ ਆਇਆ ਹਾਂਜੀ ਭਾਜੀ ਕੀ ਨਾਮ ਆਪਣਾ ਰੋਹਿਤ ਰੋਹਿਤ ਜੀ ਕਿੱਥੋਂ ਦੇ ਰਹਿਣ ਵਾਲੇ ਹਾਰਪੁਰ ਤੋਂ ਹਾਰਪੁਰ ਤੋਂ ਕਿੱਥੋਂ ਆ ਰਹੇ ਸੀਗੇ ਭਾਜੀ ਚਿੰਦਪੁਨੀ ਮੱਥਾ ਟੇਕਿਆ ਅੱਛਾ ਮਾਤਾ ਜੀ ਦੇ ਦਰਬਾਰ ਤੋਂ ਮੱਥਾ ਟੇਕਿਆ ਰਹੇ ਸੀ ਇਹ ਕੀ ਹੋਇਆ ਕਿਹੜੀ ਜਗ੍ਹਾ ਹੋਇਆ ਸਾਈਡ ਨੂੰ ਨਾਲਾ ਸੀਗਾ ਪਤਾ ਨਹੀਂ ਲੱਗਿਆ ਭਾਜੀ ਅੱਛਾ ਜੀ ਔਰ ਰੋਡ ਤੇ ਕਾਫੀ ਨਾਲ ਹੀ ਹੈ ਬਿਲਕੁਲ ਨਾਲ ਹੀ ਸੀਗਾ ਬਿਲਕੁਲ ਠੀਕ ਹੈ ਜੀ ਤੇ ਉਹ ਜਿਵੇਂ ਕੰਟਰੋਲ ਨਹੀਂ ਕਰ ਪਾਇਆ ਕੰਟਰੋਲ ਨਹੀਂ ਕਰ ਪਾਇਆ ਉਹਦੇ ਕਰਮ ਥੋੜੀ ਟਕਾਬੜ ਵੀ ਸੀਗੀ ਉਹਦੇ ਕਰਮ ਠੀਕ ਹੈ ਜੀ ਤੇ ਕਿੰਨੇ ਜਣੇ ਸਵਾਰ ਸੀਗੇ ਗੱਡੀ 'ਚ ਤਿੰਨ ਬੰਦੇ ਤਿੰਨ ਬੰਦੇ ਕੋਈ ਜਾਨੀ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਤੇ ਗੱਡੀ ਦਾ ਨੁਕਸਾਨ ਕਿੰਨਾ ਹੋ ਗਿਆ ਜੀ ਗੱਡੀ ਦਾ ਨੁਕਸਾਨ ਅਪਰੋਕਸਨ ਇੰਸ਼ੋਰੈਂਸ ਵਾਲਾ ਹੀ ਦੱਸੇਗਾ ਥੋੜਾ ਜਿਹਾ ਠੀਕ ਹੈ ਜੀ 에어 ਬੈਗ ਖੁੱਲ ਕੇ ਗੱਡੀ ਦੀ ਹਾਂ ਜੀ 에어 ਬੈਗ ਲੱਗਦਾ ਕਿ 에어 ਬੈਗ ਖੁੱਲਣ ਨਾਲ ਜ਼ਿਆਦਾ ਬਚਾਅ ਹੋ ਗਿਆ ਤੁਹਾਡਾ ਜੀ ਬੈਗ ਨਾ ਹੁੰਦੇ ਗੱਡੀ 'ਚ ਜਾਂ ਨਾ ਖੁੱਲਦੇ ਤਾਂ ਫਿਰ ਬਿਲਕੁਲ ਕਾਫੀ ਨੁਕਸਾਨ ਹੁੰਦਾ ਤੇ ਫਿਰ ਗੱਡੀ 'ਚੋਂ ਤੁਹਾਨੂੰ ਪਿੰਡ ਵਾਲਿਆਂ ਨੇ ਕੱਢਿਆ ਜਾਂ ਕਿਸ ਤਰ੍ਹਾਂ ਮੁਸ਼ਕਲ ਬੜੀ ਆਈ ਹੋਣੀ ਹਾਂ ਥੋੜਾ ਜਿਹਾ ਮੁੰਡੇ ਸੇ ਕਿੱਥੇ ਸਾਈਡ ਤੋਂ ਉਹਨਾਂ ਨੇ ਕੱਢ ਦਿੱਤਾ ਸੀ ਅੱਛਾ ਜੀ ਹਾਂ ਠੀਕ ਹੈ ਜੀ ਕੋਈ ਇਤਲਾਹ ਦਿੱਤੀ ਕੋ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ ਕੋਈ ਨੋਟ ਨਹੀਂ ਸਰ ਬਸ ਹਮੇ ਦੇਖਦੇ ਹਾਂ ਉਹਨਾਂ ਮੁੰਡਿਆਂ ਨੂੰ ਬੁਲਾਇਆ ਹੋਇਆ ਠੀਕ ਹੈ ਜੀ ਸ਼ਹਿਰ ਤੋਂ ਆ ਰਹੇ ਹਨ ਪਰਿਵਾਰ ਵਾਲੇ ਹਾਂਜੀ ਹਾਂਜੀ ਭਾਜੀ ਕੀ ਨਾਮ ਆ ਜੀ ਸਰ ਮੈਂ ਨਾ ਪ੍ਰਸ਼ੂਤਮ ਹਾਂ ਜੀ ਪ੍ਰਸ਼ੂਤਮ ਜੀ ਇਹ ਗੱਡੀ 'ਚ ਤੁਸੀਂ ਨਾਲ ਸਵਾਰ ਸੀਗੇ ਜੀ ਨਹੀਂ ਸਰ ਮੈਂ ਪਿੱਛੇ ਬੈਠਾ ਸੀਗਾ ਜੀ ਅੱਛੇ ਨਾਲ ਬੈਠੇ ਸੀਗੇ ਤਾਂ ਜੀ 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 ਤੇ ਕਿੱਥੋਂ ਆ ਰਹੇ ਸੀਗੇ ਜੀ ਅਸੀਂ ਚੰਤਪੁਰ ਨਹੀਂ ਗਏ ਸੀ ਮਾਥਾ ਟੇਕਣ ਗਏ ਸੀ ਤੇ ਰੈ ਹੈਸ਼ ਸ਼ਾਰਪੁਰ ਦੇ ਜੀ ਹਾਂ ਜੀ ਸ਼ਾਰਪੁਰ ਦੇ ਜੀ ਤੇ ਇੱਕ ਤਾਂ ਕੀ ਗੱਲ ਹੋ ਗਈ ਹਾਦਸਾ ਕਿਵੇਂ ਹੋ ਗਿਆ ਜੀ ਕਿਸੇ ਨੂੰ ਪਤਾ ਹਾਦਸਾ ਸਰ ਏਦਾਂ ਵੀ ਸਾਈਡ ਤੇ ਸੀਗਾ ਨਾਲਾ ਅੱਛਾ ਜੀ ਨਾਲੇ ਦੀ ਇੰਨੀ ਕੋ ਵੀਜ਼ਿਬਿਲਟੀ ਹੈ ਨਹੀਂ ਵੀ ਕੀ ਹੈ ਕਿੰਨੀ ਹੈ ਅਨਸਟ੍ਰਕਚਰਡ ਹੈਗਾ ਆ ਜੀ ਢੇਰ ਦੇ ਉੱਤੇ ਕੁਝ ਬਣਿਆ ਹੁੰਦਾ ਸਲੱਬਾ ਸਲੱਬਾ ਪਾਈਆਂ ਹੁੰਦੀਆਂ ਸਾਡਾ ਬਚਾ ਸੀਗਾ ਜ ਬਹੁਤ ਵੱਡਾ ਨਾਲਾ ਹੈਗਾ ਬਹੁਤ ਵੱਡਾ ਨਾਲਾ ਇਹ ਬਣਨਾ ਚਾਹੀਦਾ ਬਹੁਤ ਗਵਾ ਕੋਈ ਪਿੱਛੇ ਕੋਈ ਰਿਫਲੈਕਟਰ ਚੇਤਾਵਨੀ ਵੀ ਨਜ਼ਰ ਆਈ ਤੁਹਾਨੂੰ ਨਾਲੇ ਬਾਰੇ ਕੋਈ ਨਿਕੋਈ ਕੋਈ ਸਾਵਧਾਨੀ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਕੁਝ ਨਹੀਂਗਾ ਇਹ ਤਾਂ ਜਾਣ ਲਈ ਵਾਹ ਨਾਲ ਆ ਜੀ ਇਹ ਤੇ ਜਦੋਂ ਹਾਈ ਸਪੀਡ ਗੱਡੀ ਆਉਗੀ ਤਾਂ ਆਬਵੀਅਸਲੀ ਪ੍ਰੋਬਬਲੀ ਸੀ ਆਬਵੀਅਸਲੀ ਜੇ ਤੇ ਸਲੈਬ ਬਣਾਈ ਹੋਵੇ ਨਾ ਪ੍ਰੋਪਰ ਬਣਾ ਜਿੱਦਾਂ ਨਾਲੇ ਬਣਾਇਆ ਹੋਵੇ ਯਾਰ ਰਿਫਲੈਕਟਰ ਲੱਗਾ ਹੋਵੇ ਆ ਰਿਫਲੈਕਟਰ ਲੱਗਾ ਹੋਵੇ ਕੋਈ ਨਿਸ਼ਾਨ ਹੋਵੇ ਹਾਂ ਚੇਤਾਵਨੀ ਇਥੇ ਦੀ ਲੋਕਲ ਜੋ ਵੀ ਅਥਾਰਟੀ ਹੈਗੀ ਆ ਜੋ ਵੀ ਪੰਚ ਸਰਪੰਚ ਹੈਗੇ ਜੋ ਜੋ ਵੀ ਸਰਕਾਰੀ ਹੈਗੇ ਉਹਨਾਂ ਨੂੰ ਇਸ ਇਸ ਰਿਗਾਰਡਿੰਗ ਕਾਰਵਾਈ ਕਰਨੀ ਚਾਹੀਦੀ ਨਾਲੇ ਬਣਾਉਣਾ ਚਾਹੀਦਾ ਠੀਕ ਹੈ ਜੀ ਇਥੋਂ ਲੱਖਾਂ ਦੁਨੀਆ ਨੰਗਦੀ ਆ ਮਾਤਾ ਦੇ ਜਾਂਦੀ ਆ ਅੱਗੇ ਸਾਰਾ ਹੀ ਹਿਮਾਚਲ ਨੂੰ ਜਾਂਦਾ ਹੈ ਇਹ ਰਸਤਾ ਵੱਡੀਆਂ ਗੱਡੀਆਂ ਕੋਈ ਛੋਟੀਆਂ ਗੱਡ ਬੋਤ ਮਿਸਾ ਬਣੀ ਕੋ ਚਾਹੀਦੀ ਜੀ ਚਲੋ ਅੱਜ ਮਾਤਾ ਦੇ ਦਰਸ਼ਨ ਕਰਨ ਗਿਆ ਸੀ ਮਾਤਾ ਦੀ ਕਿਰਪਾ ਨਾਲ ਬਚਾਅ ਹੋ ਗਿਆ ਪਰ ਇਹ ਬਹੁਤ ਖਤਰਨਾਕ ਹੈ ਇਸ ਤੇ ਕਾਰਵਾਈ ਜਲਦ ਜਲਦ ਕਾਰਵਾਈ ਕਰਨੀ ਚਾਹੀਦੀ ਕਿਹਦਾ ਪਿੰਡ ਹੈਗਾ ਜੀ ਇਹ ਇਹ ਆਦਮਾ ਆਦਮਾ ਵਾਲਾ ਜੀ ਅੱਛਾ ਜੀ ਤੇ ਇਹ 에어ਬੈਗ ਵੀ ਖੁੱਲ ਗਿਆ ਲੱਗਦਾ 에어ਬੈਗ ਨਾ ਹੁੰਦੇ ਤੇ ਨੁਕਸਾਨ ਵੱਡਾ ਹਾ 에어ਬੈਗ ਨਾ ਹੁੰਦੇ ਫਿਰ ਬਹੁਤ ਵੱਡਾ ਨੁਕਸਾਨ ਨੁਕਸਾਨ ਹੋ ਸਕਦਾ ਸੀ ਸਾਡਾ ਬਚਾਅ ਹੋ ਸਕਦਾ ਸੀ ਕਿ ਜੇ ਇਹਦੇ ਤੇ ਸਲੇਬਾ ਪਈਆਂ ਪਰਪੇਣਾ ਨਾਲਾ ਬਣਾਇਆ ਹੁੰਦਾ ਨਾ ਤੇ ਗੱਡੀ ਡੰਕ ਕੇ ਅੱਗੇ ਚੱਲ ਜਾਣੀ ਸੀ ਜੀ ਕਿੰਨੇ ਜਣੇ ਸਵਾਰ ਸੀ ਗੱਡੀ ਚ ਅਜੀ ਤਿੰਨ ਜਣੇ ਸੀ ਠੀਕ ਹੈ ਜੀ ਕੋਈ ਪੁਲਿਸ ਨੂੰ ਆ ਕੋਈ ਐਂਬੂਲੈਂਸ ਨੂੰ ਹੁਣ ਕੋ ਮਦਦ ਲਈ ਤੁਸੀਂ ਹਲੇ ਹਲੇ ਰੀਸੈਂਟਲੀ ਹੋਇਆ ਹਲੇ ਆਪਣੀ ਤਸਕਰੀਆ ਨਹੀਂ ਕਰਨਾ ਜੀ